ਚੰਡੀਗੜ੍ਹ ਦੇ ਵਿੱਚ ਪੜ੍ਹਦਾ ਬਾਈ ਸਾਲ ਦਾ ਜਵਾਨ ਮੁੰਡਾ ਜਦੋਂ ਆਪਣੇ ਘਰ ਬੀਤੇ ਦਿਨੀ ਇਸ ਕਰਕੇ ਗਿਆ ਸੀ ਕਿ ਉਸ ਦੀ ਭੈਣ ਕੈਨੇਡਾ ਤੋਂ ਉਸ ਨੂੰ ਮਿਲਣ ਦੇ ਲਈ ਆਈ ਸੀ। ਆਪਣੀ ਭੈਣ ਨੂੰ ਖੁਸ਼ੀ-ਖੁਸ਼ੀ ਮਿਲਣ ਦੇ ਲਈ ਪੜ੍ਹਾਈ ਕਰਦਾ ਹੋਇਆ ਇਹ ਮੁੰਡਾ ਜਦੋਂ ਘਰ ਪਹੁੰਚਦਾ ਹੈ ਤਾਂ ਉੱਥੇ ਜਾ ਕੇ ਕੁਝ ਵਿਅਕਤੀ, ਜੋ ਕਿ ਪਹਿਲਾਂ ਤੋਂ ਹੀ ਤਾਕ ਲਗਾਏ ਬੈਠੇ ਸੀ, ਉਹਨਾਂ ਦੇ ਵੱਲੋਂ ਇਸ ਮੁੰਡੇ ਦੀ ਜਾਨ ਲਈ ਗਈ ਹੈ। ਪਤਾ ਲੱਗਿਆ ਕਿ ਘਰ ਦੇ ਬਾਹਰ ਹੀ ਕੁੱਤਿਆਂ ਨੂੰ ਰੋਟੀ ਪਾਉਣ ਦੇ ਲਈ ਨਿਕਲਿਆ ਬਾਈ ਸਾਲ ਦਾ ਹਸਨਦੀਪ, ਜਿਸ ਸਮੇਂ ਇਸ ਦੇ ਉੱਪਰ ਹਮਲਾ ਕੀਤਾ ਗਿਆ ਅਤੇ ਇਸ ਨੂੰ ਜ਼ਖਮੀ ਕਰਨ ਤੋਂ ਬਾਅਦ ਇਸ ਦੀ ਜਾਨ ਲਈ। ਇੰਨਾ ਹੀ ਨਹੀਂ, ਜਦੋਂ ਇਸ ਦੇ ਪਿਤਾ ਇਸ ਨੂੰ ਬਚਾਉਣ ਦੇ ਲਈ ਅੱਗੇ ਜਾਂਦੇ ਨੇ ਤਾਂ ਉਹਨਾਂ ਨੂੰ ਵੀ ਜ਼ਖਮੀ ਕਰ ਦਿੱਤਾ ਗਿਆ। ਇਸ ਪੂਰੀ ਦੁੱਖ ਭਰੀ ਘਟਨਾ ਵਾਪਰਨ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਭੈਣ ਅਤੇ ਮਾਂ ਦਾ ਹਾਲ ਦੇਖਿਆ ਨਹੀਂ ਜਾਂਦਾ, ਜੋ ਕਿ ਇਸ ਦੁੱਖ ਨੂੰ ਸਹਾਰ ਨਹੀਂ ਪਾ ਰਹੇ ਕਿ ਮਿੰਟਾਂ ਦੇ ਵਿੱਚ ਉਹਨਾਂ ਦਾ ਜਵਾਨ ਅਤੇ ਸੋਹਣਾ ਪੁੱਤ ਮਿੱਟੀ ਹੋ ਗਿਆ। ਬਟਾਲਾ ਦੇ ਗੁਰੂ ਨਾਨਕ ਭੁੱਲਰ ਰੋਡ ਤੇ ਬੀਤੀ ਰਾਤ ਨੂੰ ਇਹ ਘਟਨਾ ਵਾਪਰੀ ਹੈ, ਜਿੱਥੇ ਨੌਜਵਾਨ ਨੂੰ ਖਤਮ ਕਰ ਦਿੱਤਾ ਗਿਆ। ਮ੍ਰਿਤਕ ਨੌਜਵਾਨ ਦੀ ਪਹਿਚਾਣ ਹਸਨਦੀਪ ਸਿੰਘ, ਉਮਰ ਕਰੀਬ ਬਾਈ ਸਾਲ ਦੇ ਤੌਰ ਤੇ ਕੀਤੀ ਗਈ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਕੁਝ ਨੌਜਵਾਨ ਤੇਜ਼ਧਾਰ ਹਥਿਆਰਾਂ ਦੇ ਨਾਲ ਪੁੱਤ ਦੇ ਉੱਪਰ ਹਮਲਾ ਕਰਦੇ ਨੇ, ਕਿਉਂ ਜੋ ਉਹਨਾਂ ਨੂੰ ਉੱਥੇ ਬੈਠ ਕੇ ਨਸ਼ਾ ਕਰਨ ਤੋਂ ਰੋਕਿਆ ਸੀ। ਨੌਜਵਾਨ ਹਸਨਦੀਪ ਆਪਣੀ ਭੈਣ ਨੂੰ ਚਾਈਂ ਚਾਈਂ ਮਿਲਣ ਦੇ ਲਈ ਆਇਆ ਹੋਇਆ ਸੀ। ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਪਰ ਮ੍ਰਿਤਕ ਨੌਜਵਾਨ ਦੇ ਪਿਤਾ ਨੇ ਹੁਣ ਇਹ ਦੱਸਿਆ ਕਿ ਕਿੰਜ ਬੀਤੇ ਸਮੇਂ ਤੋਂ ਉਹ ਵੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਨੇ। ਮਾਮੇ ਨੇ ਦੱਸਿਆ ਕਿ ਘਰ ਦੇ ਅੱਗੇ ਰੋਜ਼ਾਨਾ ਕੁਝ ਨੌਜਵਾਨ ਬੈਠਦੇ ਨੇ, ਜਿਨ੍ਹਾਂ ਨੂੰ ਰੋਕਣ ਤੋਂ ਬਾਅਦ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਉਹਨਾਂ ਦੇ ਪੁੱਤ ਦੀ ਜਾਨ ਲੈ ਲਈ। ਹਸਨਦੀਪ ਨੇ ਫਿਲਹਾਲ ਪਹਿਲਾਂ ਵੀ ਭੱਜ ਕੇ ਇੱਕ ਵਾਰ ਆਪਣੀ ਜਾਨ ਬਚਾਈ ਸੀ, ਪਰ ਬੀਤੇ ਦਿਨੀ ਜਦੋਂ ਉਹ ਕੁੱਤਿਆਂ ਨੂੰ ਰੋਟੀ ਪਾਣ ਗਿਆ ਤਾਂ ਹਸਨਦੀਪ ਦੇ ਉੱਪਰ ਉਹਨਾਂ ਲੋਕਾਂ ਨੇ ਹਮਲਾ ਕਰ ਦਿੱਤਾ। ਜਦ ਤੱਕ ਇਸ ਮੁੰਡੇ ਦੇ ਪਿਤਾ ਬਾਹਰ ਨਿਕਲ ਕੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ, ਉਸ ਸਮੇਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਹਸਨਦੀਪ ਦੇ ਕਿਰਚ ਦੇ ਨਾਲ ਕੀਤੇ ਹੋਏ ਹਮਲੇ ਦੇ ਕਾਰਨ ਡੂੰਘੀ ਸੱਟ ਵੱਜੀ ਅਤੇ ਉਹ ਦਮ ਤੋੜ ਗਿਆ। ਨੌਜਵਾਨ ਪੁੱਤ ਦੇ ਜਾਣ ਤੋਂ ਬਾਅਦ ਪਰਿਵਾਰ ਬੇਹੱਦ ਹੀ ਦੁੱਖ ਦੇ ਵਿੱਚ ਹੈ। ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਬਟਾਲਾ ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਦੇ ਵੱਲੋਂ ਮਾਮਲਾ ਦਰਜ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਪਰਿਵਾਰ ਨੇ ਜੋ ਦੋਸ਼ ਲਗਾਏ ਨੇ, ਉਹਨਾਂ ਦੀ ਜਾਂਚ ਪੜਤਾਲ ਜਾਰੀ ਹੈ ਤੇ ਪਰਿਵਾਰ ਨੂੰ ਇਸ ਸੰਬੰਧੀ ਇਨਸਾਫ ਦੇਣ ਦਾ ਭਰੋਸਾ ਕੀਤਾ ਗਿਆ ਹੈ।
ਮੈਂ ਗੁਰਦੀਪ ਸਿੰਘ ਹੈ ਜੀ।
ਜਿਹੜਾ ਜਿਹਦੀ ਮ੍ਰਿਤੂ ਹੋਈ, ਤੁਹਾਡਾ ਕੀ ਲੱਗਦਾ, ਕੀ ਹੋਇਆ?
ਮੇਰਾ ਬੇਟਾ ਜੀ। ਉਹ ਕੱਲ ਕੁੱਤੇ ਰੋਟੀ ਪਾਉਣ ਗਿਆ ਸੀ, ਉੱਥੇ ਅਮਲੀ ਬਹਿੰਦੇ, ਉਹਨਾਂ ਨਾਲ ਕੁਝ ਮਾੜਾ ਚੰਗਾ ਆਖਿਆ ਵੀ ਇੱਥੇ ਨਾ ਬਹਿ ਕਰੋ। ਇਸੇ ਗੱਲ ਦੇ ਚੱਕਰ 'ਚ ਪਰਸੋਂ ਦੀ ਗੱਲ ਹੈ, ਰੰਜਿਸ਼ ਇਹਦੇ ਮਗਰ ਪੈ ਗਏ। ਇਹ ਭੱਜ ਕੇ ਘਰ ਆਇਆ। ਚਲੋ ਦਿਨ ਲੰਘ ਗਿਆ, ਅਗਲੇ ਦਿਨ ਫਿਰ ਇਹ ਕੁੱਤੇ ਰੋਟੀ ਪਾਉਣ ਗਿਆ। ਜਿਹੜਾ ਬੰਦਾ ਉਦਣ ਇਹਦੇ ਮਗਰ ਦਾਤਰ ਲੈ ਕੇ ਪਿਆ ਸੀ ਪਰਸੋਂ, ਉਹ ਫਿਰ ਕੱਲ੍ਹ ਆ ਗਿਆ। ਉਹਨਾਂ ਚਿਰ ਨੂੰ ਅਸੀਂ ਆਖਿਆ ਸਾਡਾ ਬੇਟਾ ਫਿਰ ਗਿਆ ਸੀ, ਫਿਰ ਮਗਰ ਗਏ ਉਹਨੂੰ, ਇਹ ਫੜ ਕੇ ਖਲੋਤਾ ਸੀ, ਗੱਲਾਂ ਹੀ ਕਰਨ ਡੇ। ਉਹਨੇ ਫੋਨ ਕਰਕੇ ਉਹਨੇ ਚਿਰ ਨੂੰ ਪੰਜ ਚਾਰ ਉਹ ਬੰਦੇ ਹੋਰ ਮੰਗਾ ਲਏ। ਵੇਂਦੇ ਵੇਂਦੇ ਪੈਂਤੀ ਚਾਲੀ ਮੁੰਡੇ ਹੋ ਗਏ। ਫਿਰ ਪਤਾ ਨਹੀਂ ਲੱਗਾ ਉਹਨਾਂ ਦਾਤਰ ਮਾਰੇ ਕੀ ਮਾਰੇ, ਮੇਰੇ ਵੀ ਦਾਤਰ ਮਾਰੇ, ਮੇਰੇ ਇੱਥੇ ਚੱਕ ਮਾਰਿਆ, ਕਿਰਚ ਮਾਰੀ, ਮੁੰਡੇ ਦੇ ਵੀ ਕਿਰਚ ਮਾਰੀ। ਫਿਰ ਉੱਥੇ ਔਨ ਸਪੌਟ ਹੀ ਉਹਦੀ ਡੈਥ ਹੋ ਗਈ। ਪੁਲਿਸ ਦਾ ਹੁਣ ਆਪਾਂ ਨੂੰ ਕੋਈ ਇੰਨਾ ਪ- ਪਤਾ ਨਹੀਂ, ਆਪਣੇ ਬਿਆਨ ਬੂਨ ਲੈ ਕੇ ਚੱਲ ਗਏ ਪੁਲਿਸ ਦਾ। ਹੁਣ ਇਹ ਤੇ ਮੈਨੂੰ ਨਹੀਂ ਪਤਾ, ਮੈਂ ਰਾਤ ਦਾ ਡੈਡ ਹਾਂ, ਬੇਹੋਸ਼ ਹਾਂ।
ਕਿਹੜੇ ਬੰਦੇ ਸੀ, ਨਾਂ ਕੀ ਉਹਨਾਂ ਦਾ?
ਰਜਿੰਦਰ ਸਿੰਘ ਨਿੰਦਾ ਜੀ ਮੇਰਾ ਨਾਮ।
ਕੀ ਹੋਇਆ?
ਇਹ ਸਰ, ਤੁਸੀਂ ਅੱਜ ਤੁਹਾਨੂੰ ਸਭ ਪੱਤਰਕਾਰਾਂ ਸਾਰਿਆਂ ਨੂੰ ਪਤਾ ਕਿ ਜਦੋਂ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਆ, ਨਸ਼ੇ ਬਹੁਤ ਹੀ ਜ਼ਿਆਦਾ ਵੱਧ ਗਏ ਨੇ। ਕੈਂਪ ਦੇ ਵਿੱਚ ਇੰਨਾ ਨਸ਼ਾ ਵਿਕਦਾ ਪਿਆ ਵਾ। ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬਹਿ ਕੇ ਨਸ਼ਾ ਕਰਦੇ ਨੇ, ਤੇ ਉੱਥੇ ਸਾਡੇ ਭਾਂਜਾ ਜੀ ਉਹ ਜਦੋਂ ਉਹ- ਉਹ ਬਾਹਰ ਨਿਕਲ ਕੇ ਉਹਨਾਂ ਨੂੰ ਸਮਝਾਉਂਦੇ ਨੇ ਵੀ ਇੱਥੇ ਨਸ਼ਾ ਨਹੀਂ ਕਰਨਾ ਹੈਗਾ, ਤੇ ਉਹ ਉਹਦਾ ਵਿਰੋਧ ਕਰਦੇ ਨੇ। ਉਹ ਉਹਨਾਂ ਦੇ ਇਸੇ ਰੰਜਿਸ਼ 'ਚ ਆ ਕੇ ਸਾਡੇ ਭਾਂਜੇ ਨੂੰ ਜਿਹੜਾ ਕ- ਕਤਲ ਕਰਤਾ ਜੀ। ਇਹ ਰਾਤ ਦਾ ਤਕਰੀਬਨ ਕੋਈ ਸਵਾ ਕੁ ਦਸ ਵਜੇ ਦੀ ਗੱਲ ਹੈ।
ਜਿਹੜਾ ਤੁਹਾਡਾ ਭਾਂਜਾ, ਉਹਦਾ ਨਾਂ ਕੀ ਹੈ, ਕਿੱਥੇ ਰਹਿੰਦੇ ਨੇ, ਕੀ ਕਰਦੇ?
ਜਸਨਦੀਪ ਸਿੰਘ ਉਹਦਾ ਨਾਮ ਆ, ਸਨ ਆਫ, ਹਾਂਜੀ, ਹਸਨਦੀਪ ਸਿੰਘ ਉਹਦਾ ਨਾਮ ਆ ਤੇ ਸਨ ਆਫ ਗੁਰਦੀਪ ਸਿੰਘ, ਤੇ ਇਹ ਹੈਗਾ ਜਿਹੜਾ ਨੀਅਰ ਆਫ ਫਾਟਕ ਜਿਹੜਾ ਗੁਰਦਾਸਪੁਰ ਵਾਲਾ। ਹਾਂਜੀ, ਉਹ ਤੇ ਉਹ ਤੇ ਸਟੱਡੀ ਕਰਦਾ ਪਿਆ ਸੀ, ਉਹਨੇ ਤੇ ਆਪਣਾ ਹੁਣੇ ਹੀ ਆਪਣਾ ਕੋਰਸ ਕੀਤਾ ਵਾ ਸਰ ਹੁਣੇ। ਹਾਂਜੀ, ਅਨਮੈਰਿਡ ਸੀ।
ਕਿੰਨੇ ਭੈਣ ਭਰਾ ਦੇ ਪਰਿਵਾਰ ਚ?
ਪਰਿਵਾਰ ਦੇ ਜੀ ਹੈਗੇ ਟੋਟਲ ਤਿੰਨ ਭੈਣ ਭਰਾ ਨੇ ਤੇ ਆਪਣਾ ਦਾਦਾ ਜੀ, ਫਾਦਰ ਸਾਹਿਬ ਤੇ ਸਿਸਟਰ ਸਾਡੀ। ਦੋ ਭਰਾ ਸੀ, ਇੱਕ ਛੋਟਾ ਬੱਚਾ ਕੋਈ ਦਾ ਬਾਰਾਂ ਬਾਰਾਂ ਤੇਰਾਂ ਸਾਲ ਦਾ ਜੀ।
ਜਦੋਂ ਝਗੜਾ ਹੋਇਆ ਤੇ ਕਿਸ ਨਾਲ ਜਿਹੜਾ ਕਤਲ ਕੀਤਾ ਗਿਆ?
ਇਹ ਸਰ ਉੱਥੇ ਮੌਕੇ ਤੇ ਜਿਹੜੀ ਪੁਲਿਸ ਦੀ ਵੈਰੀਫਿਕੇਸ਼ਨ ਕਰਵਾਈ ਆ, ਉੱਥੇ ਮੌਕੇ ਤੇ ਇੱਕ ਐਡਾ ਕੁ ਕਿਰਚ ਮਿਲੀ ਆ ਜਿਹਦੇ ਨਾਲ ਉਹਨਾਂ ਵਾਰਦਾਤ ਕੀਤੀ। ਸਾਡੇ ਜੀਜੇ ਤੇ ਵੀ ਵਾਰ ਕੀਤਾ ਵਾ ਤੇ ਉਹਨਾਂ ਤੇ ਵੀ ਕੀਤਾ। ਇਹ ਆਪਣੇ ਪਲਾਟ 'ਚ ਖਲੋਤੇ ਹੋਏ ਉੱਥੇ ਮੌਕੇ ਤੇ। ਬਾਕੀ
ਸਰ, ਰਾਤੀ ਇੱਕ ਕਤਲ ਹੋਇਆ ਜੀ, ਉਹ ਦੱਸ ਦਿਓ ਜੀ ਕਿਹਦਾ ਹੋਇਆ ਤੇ ਕੀ ਮਾਮਲਾ ਸੀ?
ਇਹ ਜੀ ਜਸ਼ਨਦੀਪ ਸਿੰਘ ਸੀ, ਤੁਹਾਡਾ ਆਪਣਾ ਫਾਟਕ ਹੈ, ਕਾਦੀਆਂ ਦਾ ਫਾਟਕ ਹੈ। ਮੁੰਡਾ ਚੰਡੀਗੜ੍ਹ ਹੋਟਲ ਮੈਨੇਜਮੈਂਟ ਦਾ ਕ- ਕੰਮ ਕਰਦਾ ਸੀ। ਰੇਲਵੇ ਲਾਈਨ ਦੇ ਲਾਗੇ ਨਾ ਇਹਨਾਂ ਦੀ ਕੋਠੀ ਬਣਦੀ ਪਈ ਹੈ, ਘਰ ਬਣਦਾ ਪਿਆ। ਇਹ ਆਪਣੇ ਮਾਂ ਪਿਓ ਮਾਂ ਤੇ ਪਿਓ ਗੁਰਦੀਪ ਸਿੰਘ ਦਾ ਉੱਥੇ ਰਾਤ ਕੁੱਤੇ ਨੂੰ ਨਾ ਰੋਟੀ ਦੇਣ ਗਏ ਸੀ। ਉੱਥੇ ਕੋਈ ਰੇਲਵੇ ਟਰੈਕ ਤੇ ਬੰਦੇ ਬੈਠਦੇ ਸੀ। ਇਹਨਾਂ ਦੀ ਅਕਸ- ਅਕਸਰ ਉਹਨਾਂ ਨੂੰ ਕਹਿੰਦਾ ਹੁੰਦਾ ਸੀ ਵੀ ਇੱਥੇ ਨਾ ਬਿਹਾ ਕਰੋ। ਉਹਨਾਂ ਦੀ ਬਹਿਸ ਹੋਈ ਹੈ ਤੇ ਉਹਨਾਂ ਨੇ ਇਹਨਾਂ ਨੂੰ ਅ, ਕਿਰਚ ਮਾਰੀ ਹੈ ਤੇ ਮੁੰਡਾ ਤੇ ਮਰ ਗਿਆ ਅ, ਹਸਪਤਾਲ ਜਾ ਕੇ, ਤੇ ਬਾਪ ਉਹਦਾ ਜਿਹੜਾ ਜ਼ਖਮੀ ਹੋ ਗਿਆ ਵਾ। ਤੇ ਇਹ ਆਹ ਕਾਰਨ ਮੁੱਦਾ ਇਹਨਾਂ ਦਾ।
ਸਰ, ਇਹ ਜਿਹੜੇ ਇਹਦੇ ਫਾਦਰ ਵਾ ਜਾਂ ਹੋਰ ਰਿਸ਼ਤੇਦਾਰ ਕਹਿ ਰਹੇ ਕਿ ਨਸ਼ਾ ਕਰਦੇ ਸੀ ਉੱਥੇ ਬੈਠ ਕੇ, ਇਦਾਂ ਦੀ ਕੋਈ ਗੱਲ ਸਾਹਮਣੇ ਆਈ?
ਅਜੇ ਤਫਤੀਸ਼ ਕਰ ਰਹੇ ਆ ਜੀ, ਨਸ਼ੇ ਵਾਲੀ ਗੱਲ ਇਹ ਸਾਹਮਣੇ ਨਹੀਂ ਆਈ। ਉਹ ਕਹਿੰਦੇ ਆ, ਪਰ ਉਹ ਤਫਤੀਸ਼ ਕਰਾਂਗੇ, ਜਦੋਂ ਬੰਦੇ ਫੜੇ ਜਾਣਗੇ ਉਸ ਤੋਂ ਬਾਅਦ ਪਤਾ ਲੱਗੂ ਵੀ ਇਹ ਨਸ਼ੇ ਹੀ ਕੌਣ ਹੈ।
ਮਾਮਲਾ ਦਰਜ ਕਰ ਲਿਆ ਜੀ?
ਹਾਂ, ਐਫ I R ਦਰਜ ਕਰਤੀ ਹੈ, ਤਫਤੀਸ਼ ਚੱਲ ਰਹੀ ਹੈ।
ਮੈਂ ਗੁਰਦੀਪ ਸਿੰਘ ਹੈ ਜੀ।
ਜਿਹੜਾ ਜਿਹਦੀ ਮ੍ਰਿਤੂ ਹੋਈ, ਤੁਹਾਡਾ ਕੀ ਲੱਗਦਾ ਕੀ ਹੋਇਆ?
ਮੇਰਾ ਬੇਟਾ ਜੀ।
ਕੀ ਹੋਇਆ?
ਉਹ ਕੱਲ੍ਹ ਕੁੱਤੇ ਰੋਟੀ ਪਾਉਣ ਗਿਆ ਸੀ, ਉੱਥੇ ਅਮਲੀ ਬਹਿੰਦੇ, ਉਹਨਾਂ ਨਾਲ ਕੁਝ ਮਾੜਾ ਚੰਗਾ ਆਖਿਆ ਵੀ ਇੱਥੇ ਨਾ ਬਹਿ ਕਰੋ। ਇਸੇ ਗੱਲ ਦੇ ਚੱਕਰ 'ਚ ਪਰਸੋਂ ਦੀ ਗੱਲ ਹੈ, ਰੰਜਿਸ਼ ਇਹਦੇ ਮਗਰ ਪੈ ਗਏ। ਇਹ ਭੱਜ ਕੇ ਘਰ ਆਇਆ। ਚਲ ਉਹ ਦਿਨ ਲੰਘ ਗਿਆ। ਅਗਲੇ ਦਿਨ ਫਿਰ ਇਹ ਕੁੱਤੇ ਰੋਟੀ ਪਾਉਣ ਗਿਆ। ਜਿਹੜਾ ਬੰਦਾ ਉਦਣ ਇਹਦੇ ਮਗਰ ਦਾਤਰ ਲੈ ਕੇ ਪਿਆ ਸੀ ਪਰਸੋਂ, ਉਹ ਫਿਰ ਕੱਲ੍ਹ ਆ ਗਿਆ। ਉਹਨਾਂ ਚਿਰ ਨੂੰ ਅਸੀਂ ਆਖਿਆ ਸਾਡਾ ਬੇਟਾ ਫਿਰ ਗਿਆ ਸੀ, ਫਿਰ ਮਗਰ ਗਏ ਉਹਨੂੰ, ਇਹ ਫੜ ਕੇ ਖਲੋਤਾ ਸੀ, ਗੱਲਾਂ ਹੀ ਕਰਨ ਡੇ। ਉਹਨੇ ਫੋਨ ਕਰਕੇ ਉਹਨੇ ਚਿਰ ਨੂੰ ਪੰਜ ਚਾਰ ਉਹ ਬੰਦੇ ਹੋਰ ਮੰਗਾ ਲਏ। ਵੇਂਦੇ ਵੇਂਦੇ ਪੈਂਤੀ ਚਾਲੀ ਮੁੰਡੇ ਹੋ ਗਏ। ਫਿਰ ਪਤਾ ਨਹੀਂ ਲੱਗਾ ਉਹਨਾਂ ਦਾਤਰ ਮਾਰੇ ਕੀ ਮਾਰੇ, ਮੇਰੇ ਵੀ ਦਾਤਰ ਮਾਰੇ, ਮੇਰੇ ਇੱਥੇ ਚੱਕ ਮਾਰਿਆ, ਕਿਰਚ ਮਾਰੀ, ਮੁੰਡੇ ਦੇ ਵੀ ਕਿਰਚ ਮਾਰੀ। ਫਿਰ ਉੱਥੇ ਔਨ ਸਪੌਟ ਹੀ ਉਹਦੀ ਡੈਥ ਹੋ ਗਈ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਦਾ ਹੁਣ ਆਪਾਂ ਨੂੰ ਕੋਈ ਇੰਨਾ ਪ- ਪਤਾ ਨਹੀਂ, ਆਪਣੇ ਬਿਆਨ ਬੂਨ ਲੈ ਕੇ ਚੱਲ ਗਏ ਪੁਲਿਸ ਦਾ। ਹੁਣ ਇਹ ਤੇ ਮੈਨੂੰ ਨਹੀਂ ਪਤਾ, ਮੈਂ ਰਾਤ ਦਾ ਡੈਡ ਹਾਂ, ਬੇਹੋਸ਼ ਹਾਂ।
ਕਿਹੜੇ ਬੰਦੇ ਸੀ ਇਹ? ਨਾਂ ਕੀ ਉਹਨਾਂ ਦਾ?
ਰਜਿੰਦਰ ਸਿੰਘ ਨਿੰਦਾ ਜੀ ਮੇਰਾ ਨਾਮ।
ਕੀ ਹੋਇਆ?